ਤੇ ਅੱਜ ਭਾਊ ਗੁਰਮੇਲ ਸਿੰਘ ਹੋਣਾਂ ਨਾਲ ਵਾਰ-ਵਾਰ ਜੀ ਕਰਦਾ ਵੀ ਐ ਨਹੀਂ ਐਂ ਕਰਕੇ ਦਿਖਾਈਏ।
ਹੋਰ ਸੰਧੂ ਸਾਹਿਬ, ਕੀ ਹਾਲ ਚਾਲ?
ਮੈਂ ਨਾ ਹਾਲ।
ਖੜੀ ਹੋਊਗਾ।
ਹਾਂਜੀ।
ਮਰਜੀ ਵੰਗਾ ਪਾਓ ਤੇ ਮਰਜੀ ਇਹਨੂੰ ਨਾ ਪਾਓ, ਬਹੁਤ ਠੰਡੀ ਆ, ਜਿੱਦਾਂ ਮਰਜੀ ਖਲੋ।
ਠੀਕ ਹੈ ਜੀ। ਇਸੇ ਤਰ੍ਹਾਂ ਬਹਿ ਕੇ ਚਵਾਈ ਕਰਦੇ ਆ, ਮੈਂ ਕੋਈ ਵੰਗਾ ਬੁੰਗਾ ਹੀ ਕਰ ਲਏ ਭਾਵੇਂ।
ਤਾਂ ਮਾੜਾ ਹੋਊਗਾ ਤਾਂ ਇੱਥੇ ਮੰਗਾਵਾਂਗੇ।
ਠੀਕ ਹੈ ਭਰਾ।
ਹਾਂ।
ਇਸ ਵਕਤ 16 17 16 17 ਗਗਨ ਪੂਰੀ ਤੁਸੀਂ ਨਾਰਮਲੀ ਜੱਜ ਕਰ ਜਾਓਗੇ ਵੀ ਚੁਆਈ ਕਿਹੋ ਜਿਹੀ ਲੱਗੀ ਹੋਊ ਕਰਮਾਂ ਵਾਲੀ ਨੂੰ। ਆਹ ਦੇਖੋ। ਠੀਕ ਆ। ਮੈਂ ਵੀ ਗਗਨ ਦਾ ਮੁੱਲ ਕੀ ਦੱਸਿਆ ਸੀ?
ਸੰਧੂ ਸਾਹਿਬ, ਮੁੱਲ ਕੋਈ 50 ਬੱਚਾ।
ਆਹ ਦੇਖੋ ਵੀ।
ਹਾਂਜੀ।
ਉਹ ਟਾਈਮ ਦੀ ਸੂਈ ਹੈ, ਤਕਰੀਬਨ ਕੋਈ 3-4 ਵਜੇ ਸ਼ਾਮ ਦੇ ਟਾਈਮ।
ਬਾਕੀ ਆਪਾਂ ਖਾਲੀ ਸੰਧੂ ਸਾਹਿਬ ਸਾਰੀ ਕੀਤੀ ਆ।
ਠੀਕ ਆ ਵੀਰ।
ਹਾਂਜੀ, ਸਟਾਰਟ ਹੀ ਕੀਤਾ ਇਹਨੇ।
ਸੋ ਬਾਕੀ ਹਾਈਟ ਕੱਦ ਦੀ ਤੁਹਾਨੂੰ ਇੱਕ ਵਾਰੀ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਕੱਦ ਵਧੀਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਭਾਊ ਗੁਰਮੇਲ ਸਿੰਘ ਹੋਣਾਂ ਦੇ ਘਰ, ਵੀਰ ਗਗਨ ਹੋਣਾਂ ਦੇ ਫਾਰਮ ਤੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਨਗ ਵੈਸੇ ਟੋਟਲ 6 ਤੋਂ 7 ਕੁ ਦਿਖਾਉਣੇ ਆ। ਪਸ਼ੂ ਵੈਸੇ ਸਾਰੇ ਸੂਏ ਸੁਵਾਏ ਆ, ਇੱਕ ਵੈੜ ਗੱਭਣ ਆ, ਠੀਕ ਆ ਜੀ, ਇੱਕ ਵੈੜ ਜਿਹੜੀ ਪੂਰੀ ਤਿਆਰੀ ਦੇ ਉੱਤੇ ਆ। ਸੋ ਇੱਕ ਗੱਭਣ ਵੈੜ ਤੁਹਾਨੂੰ ਦਿਖਾ ਦਿਆਂਗੇ ਤੇ ਇੱਧਰ ਜਿਹੜੀਆਂ ਬਿਲਕੁਲ ਪੰਜ ਸੂਈਆਂ ਸਵਾਈਆਂ ਨੇ ਪ੍ਰੋਪਰ ਬੱਚੇ ਮਗਰ ਆ। ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ ਤੇ ਖਾਸ ਵਿਜ਼ਿਟ ਜਿਹੜੀ ਤੁਸੀਂ ਪਿੰਡ ਢੋਟੀਆਂ ਕਰਨੀ ਆ। ਨੌਸ਼ਹਿਰੇ ਪੰਨੂਆਂ ਤੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਅੱਜ ਤਰੀਕ 3 ਫਰਵਰੀ, ਸਮਾਂ ਦੋਸਤੋ ਕੋਈ ਸ਼ਾਮ ਦੇ 4 ਵਜੇ ਦਾ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਪ੍ਰੋਪਰ ਡਿਟੇਲ ਤੁਹਾਨੂੰ ਦਵਾਂਗੇ, ਭਾਅ ਪੜਤੇ ਜਿੰਨੇ ਵੀ ਹੋ ਸਕਦੇ ਬਿਲਕੁਲ ਜਾਇਜ਼ ਕਰਾਵਾਂਗੇ, ਠੀਕ ਹੈ ਜੀ। ਤੇ ਮੇਰਾ ਭਰਾ ਕੋਈ ਵੀ ਖਰੀਦਦਾਰ ਆ ਰਿਹਾ, ਆਪਣੀ ਦੋ ਡੰਗ ਚੋ ਲੋ, ਚਾਰ ਟਾਈਮ ਚੋ ਲੋ, ਠੀਕ ਹੈ ਜੀ, ਆਨਲਾਈਨ ਚਵਾ ਲਓ, ਜਿੱਦਾਂ ਵੀ ਕਿਸੇ ਭਰਾ ਦੀ ਸੰਤੁਸ਼ਟੀ ਹੁੰਦੀ ਆ, ਤਸੱਲੀ ਹੁੰਦੀ ਆ, ਉਦਾਂ ਤੁਸੀਂ ਆਪਣੀ ਜਿਹੜੀ ਦੋਸਤੋ ਨਿਰਣਾ ਲੈ ਸਕਦੇ ਜੇ, ਫੈਸਲਾ ਲੈ ਸਕਦੇ ਜੇ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਗਗਨ ਦੇ ਨਾਲ, ਪੁੱਛ ਲੈਂਦੇ ਕੀ ਡਿਟੇਲਾਂ ਨੇ ਅੱਜ ਇਹਨਾਂ ਵਹਿੜਾਂ ਦੀਆਂ। ਲੈ ਵੀ ਗਗਨ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ।
ਚਲੋ ਬਹੁਤ ਵਧੀਆ ਗੱਲ ਆ। ਗਗਨ, ਵਹਿੜਾਂ ਅੱਜ ਆਪਾਂ ਜਿਵੇਂ ਜ਼ਿਕਰ ਕਰ ਦਿੱਤਾ ਭਰਾਵਾ, ਪੰਜ ਜਿਹੜੀਆਂ ਆਪਣੇ ਕੋਲ ਬਿਲਕੁਲ ਸੂਈਆਂ ਨੇ ਤੇ ਇੱਕ ਜਿਹੜੀ ਹੁਣ ਪੂਰੀ ਤਿਆਰੀ ਦੇ ਉੱਤੇ ਹੀ ਆ।
ਹਾਂਜੀ ਹਾਂਜੀ ਹਾਂਜੀ। ਬਸ ਸੰਧੂ ਸਾਹਿਬ 6 ਹੀ ਗਿਣੋ ਤੇ ਉਹ ਵੀ ਕਰਮ ਵਾਲੀ ਨੇ ਅੱਧੇ ਪੌਣੇ ਘੰਟੇ ਤੋਂ ਪਹਿਲਾਂ ਪਹਿਲਾਂ ਸੂਈ ਪੈਣਾ ਵਾ, ਸੂਣ ਦਾ ਹੀ ਆ ਵਛੀ।
ਆ ਤੇ ਇੱਕ ਜਿਹੜੀ ਪਰਲੇ ਬੰਨੇ ਵੱਡੀ ਉਹ ਲੈ ਜੂ ਅਜੇ ਦਿਨ।
ਲੈ ਜਾਣੇ ਸੰਧੂ ਸਾਹਿਬ, ਸ਼ਾਇਦ 2-4 ਦਿਨ ਕੱਢ ਹੀ ਜਾਵੇ। ਚੰਗੀ ਵਛੀ ਆ, 30-32 ਕਿਲੋ ਦਾ ਰਿਕਾਰਡ ਵਛੀ ਦਾ, ਬਹੁਤ ਵੱਡੀ ਵਛੀ ਆ।
ਠੀਕ ਆ ਜੀ, ਠੀਕ ਹੈ ਜੀ। ਲਓ ਵੀ ਪੂਰੀ ਹਾਈਟ, ਪੂਰੇ ਢਾਂਚੇ ਢੂੰਚੇ ਦੀ ਵੱਡੀ ਵੈੜ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾ ਦਾਂਗੇ, ਬੇਸ਼ੱਕ ਪਹਿਲਾਂ ਤੁਹਾਨੂੰ ਸੂਈਆਂ ਦਿਖਾ ਦਿਆਂਗੇ। ਆਹ ਜਿਹੜੀ ਵੱਛੀ ਤੁਸੀਂ ਦੇਖੋਗੇ ਸੈਕਿੰਡ ਨੰਬਰ ਤੇ, ਇਹ ਵੀ ਬਸ ਤਿਆਰੀ ਤੇ ਹੀ ਆ, ਠੀਕ ਹੈ ਜੀ।
ਹਾਂਜੀ,
ਇਹ ਵੀ ਸੂਪੂਗੀ ਅੱਧੇ ਘੰਟੇ ਤੱਕ, ਕੋਈ 2 ਘੰਟਿਆਂ ਤੱਕ, ਠੀਕ ਹੈ ਜੀ।
ਬਹੁਤ ਠੰਡੀ ਵਛੀ ਆ ਵੀ।
ਸੋ ਧੀਰੇ ਪਸ਼ੂ ਆ, ਠੰਡੇ ਆ, ਮਿੱਠੇ ਪਸ਼ੂ ਆ। ਬਾਕੀ ਪੂਰੀ ਡਿਟੇਲ ਜਿਹੜੀ ਆਪਾਂ ਇੱਕ ਪਾਸੇ ਲੈਣੀ ਸਟਾਰਟ ਕਰਦੇ ਆ, ਠੀਕ ਹੈ ਜੀ। ਤੇ ਇਹ ਅੱਜ 6 ਦੇ 6 ਨਗ ਜਿਹੜੇ ਸੂਏ ਸਵਾਏ ਆ। ਆਓ ਕਰਦੇ ਆ ਇੱਕ ਪਾਸੇ ਸਟਾਰਟ। ਤੇ ਸਭ ਤੋਂ ਪਹਿਲਾਂ ਵੀਰ ਗਗਨ ਆਪਾਂ ਜਿਹੜੀਆਂ ਸੂਈਆਂ ਵਹਿੜਾਂ ਦਿਖਾ ਦਈਏ।
ਆਵੇ ਇੱਧਰ ਆਵੇ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਆ। ਤੇ ਅੱਛਾ ਵੀਰ ਗਗਨ, ਵੈਸੇ ਸੂਏ ਦੀ ਗੱਲ ਕਰ ਲਈਏ ਤੇ ਹਫਤੇ ਦੇ ਬਿਲਕੁਲ ਆਣ ਪਾਣੀ ਸਮਾਂ।
ਨਹੀਂ ਨਹੀਂ ਸੰਧੂ ਸਾਹਿਬ, ਮੇਰੇ ਹਿਸਾਬ ਨਾਲ ਦੋ ਦੋ ਤਿੰਨ ਤਿੰਨ ਦਿਨ ਹੀ ਹੋ ਗਏ ਆ।
ਵੀ ਹਫਤੇ ਦੇ ਅੰਦਰ ਬਾਹਰ ਹੀ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੇ ਦੌਰਾਨ।
ਹੁਣ ਹਾਂ, ਅੰਦਰ ਹੀ ਆ, ਹਫਤੇ ਦੇ ਅੰਦਰ ਹੀ ਆ। ਆਹ ਵੈੜ ਕੱਲ ਸ਼ਾਮ ਦੀ ਸੂਈ ਆ, ਇਹਦੇ ਮਗਰ ਆ ਵੱਛੀ ਜੋ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ,
ਹਾਂਜੀ, ਤੇ ਇਹ ਤੋਂ ਹੁਣ ਮੰਨ ਲਓ ਵੀ 14-15 ਕਿਲੋ ਬੋਲਾ ਰੈਡੀ ਹੋਊਗਾ।
ਠੀਕ ਹੈ ਜੀ,
ਬਾਕੀ ਦੁੱਧ ਦੇ ਦੂਗੀ, 20 ਤੋਂ ਪਲੱਸ ਹੀ ਦੇਣਾ ਦੁੱਧ ਨੇ।
ਠੀਕ ਆ।
ਬਹੁਤ ਚੰਗੀ ਆ, ਚਵਾ ਚੂ ਬਹੁਤ ਚੰਗਾ ਲੱਗਾ, ਠੰਡੀ ਸੀਲ ਸਲਾਗਾ, ਮਰਜੀ ਵੰਗਾ ਪਾਓ, ਮਰਜੀ ਨਾ ਪਾਓ।
ਇਸ ਵਕਤ ਗਗਨ 14-15 ਕਿਲੋ ਬੋਲਾ ਹੀ ਬੋਲਾ ਤੇ ਸੂਆ ਦੂਜਾ ਇਹਦਾ।
ਬੋਲਾ ਜੀ ਬੋਲਾ। ਦੂਜਾ ਸੂਆ, ਕੱਲ ਐਵਲ ਦੀ ਸੂਈ ਆ, ਜੇਰ ਜੂਰ ਦੀਆਂ ਪ੍ਰੋਪਰ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਕੱਲ ਇਹੋ ਟਾਈਮ ਦੀ ਸੂਈ ਹੈ, ਤਕਰੀਬਨ ਕੋਈ 3-4 ਵਜੇ ਸ਼ਾਮ ਦੇ ਟਾਈਮ।
ਬਾਕੀ ਆਪਾਂ ਖਾਲੀ ਸੰਧੂ ਸਾਹਿਬ ਸਾਰੀ ਕੀਤੀ ਆ।
ਠੀਕ ਆ ਵੀਰ, ਤੇ 15-14 ਕਿਲੋ ਬੋਲੇ ਤੋਂ ਸਟਾਰਟਿੰਗ ਆ।
ਹਾਂਜੀ, 14-15 ਕਿਲੋ ਬੋਲੀ ਤੋਂ ਸਟਾਰਟ ਹੀ ਕੀਤਾ ਇਹਨੇ।
ਸੋ ਬਾਕੀ ਹਾਈਟ ਕੱਦ ਦੀ ਤੁਹਾਨੂੰ ਇੱਕ ਵਾਰੀ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਕੱਦ ਵਧੀਆ, ਠੀਕ ਹੈ ਜੀ, ਵੱਡੀਆਂ ਵਹਿੜਾਂ ਦੇ ਵਿੱਚ ਆ, ਲੰਬੀ ਲੁੰਬੀ ਵੀ ਪੂਰੀ ਹੈ, ਠੀਕ ਹੈ ਜੀ, ਕੱਦ ਵੀ ਪੂਰਾ ਉੱਚਾ। ਆਹ ਦੇਖੋ, ਸੋ ਢਾਂਚਾ ਢੂੰਚਾ ਕਰੋ ਚੈੱਕ ਤੁਸੀਂ ਵਹਿੜ ਦਾ। ਸੋ ਇੱਕ ਵਾਰੀ ਸੂ ਸਵਾ ਦੇ ਵਿੱਚ ਪਸ਼ੂ ਆ, ਕਿਉਂਕਿ ਸਾਰੇ ਕੋਈ ਦੋ ਚੌਂ ਚੌਂ ਦਿਨਾਂ ਦੇ ਵਿੱਚ ਇਹ ਸੂਏ ਸਵਾਏ ਆ।
ਹਾਂਜੀ,
ਤੇ ਆਹ ਦੇਖੋ,
ਬਸ ਪੁੱਤ ਬਸ ਬਸ, ਅਵੇ ਬੱਚਾ ਇੱਥੇ ਹੀ ਆ, ਅਵੇ ਬੱਚਾ।
ਆਹ ਦੇਖੋ ਵੀ,
ਹਾਂਜੀ, ਬਾਕੀ ਚੋਣ ਚਾਣ ਬਹੁਤ ਚੰਗੀ ਸੰਧੂ ਸਾਹਿਬ,
ਲੈ ਵੀ, ਲਓ ਵੀ ਦੋਸਤੋ, ਠੀਕ ਹੈ ਜੀ। ਤੇ ਚੋਣ ਚਾਣ ਚੰਗੀ ਹੈ। ਬਾਕੀ ਐਨੀਮਲ ਦੋਸਤੋ ਆਪਣੀ ਤਸੱਲੀ ਕਰਕੇ ਖਰੀਦੇ ਗਏ ਆ।
ਬਹੁਤ ਚੰਗੀ।
ਬਾਕੀ ਕੋਈ ਭਰਾ ਵੀ ਆਉਂਦਾ ਖਰੀਦਦਾਰ, ਜਿੱਦਾਂ ਮਰਜ਼ੀ ਭਰਾਵੋ, ਤਸੱਲੀ ਕਰੋ, ਆਨਲਾਈਨ ਚੋਲੋ, ਇੱਥੇ ਆਣ ਕੇ ਚੋਲੋ, ਠੀਕ ਆ।
ਬਸ ਜੀ ਬਸ।
ਲੈ ਵੀ ਗਗਨ, 15-14 ਕਿਲੋ ਬੋਲਾ ਵੀਰ, ਦੁੱਧ ਵੀ ਮੈਨੂੰ ਤਾਂ ਵੀ ਚੰਗਾ ਚਵਾ ਜੂਗੀ
ਸੰਧੂ ਸਾਹਿਬ ਦੁੱਧ 23-24 ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ ਜਿਹੜਾ ਵੀ ਵੀਰ ਮੇਰਾ ਆਊਗਾ। ਹਾਂ, ਬਾਕੀ ਬੱਚਾ ਬੜਾ ਸੋਹਣਾ ਪਾਇਆ, ਵੱਛੀ ਆ ਜੀ ਵੱਛੀ।
23-24 ਕਿਲੋ ਦੀ। ਮਗਰ ਵੱਛੀ ਹੈ ਨਾ। ਲਓ ਜੀ, ਵੱਛੀ ਕਰੋ ਚੈੱਕ, ਬੱਚਾ ਥੋੜਾ ਤੁਹਾਨੂੰ ਖੜਾ ਕਰਕੇ ਦਿਖਾ ਦਿੰਦੇ ਆ।
ਹਾਂ, ਵੱਛੀ ਬੜੀ ਪਿਆਰੀ ਆ, ਹਾਈਟ ਹੂਟ ਬੜੀ, ਹਾਈਟ ਬੜੀ ਵੱਛੀ ਦੀ।
ਆਹ ਦੇਖੋ, ਠੀਕ ਆ। ਲੈ ਵੀ ਗਗਨ, ਦਾ ਮੁੱਲ ਵੀਰ ਕੀ ਦੱਸਿਆ ਸੀ?
ਸੰਧੂ ਸਾਹਿਬ ਮੁੱਲ ਕੋਈ 75 ਨਹੀਂ, ਕੋਈ 73 ਨਹੀਂ, 72,000 ਚੋਂ ਛੋਟ ਛੱਪਾ ਕਰ ਦਾਂਗੇ।
72,000 ਚੋਂ ਮੌਕੇ ਤੇ ਕਿੰਨਾ ਕੁ ਹੋ ਜਾਊਗਾ ਅੱਗੇ?
ਹਾਂ, ਛੋਟ ਛੱਪਾ ਕਰ ਜੈਸ ਨੂੰ 71 ਦੀ ਦੇਣੀ ਆ ਆਪਾਂ ਬਿਲਕੁਲ।
71,000 ਦੀ।
ਹਾਂ,
ਲਓ ਵੀ 71,000 ਦੀ ਇਹ ਵਹਿੜ ਤੁਹਾਨੂੰ ਮਿਲ ਜੂਗੀ 71,000 ਦੀ, ਠੀਕ ਆ ਜੀ। ਵੱਛੀ ਬੜੀ ਚੰਗੀ ਆ, ਮਗਰ ਵੀ ਵੱਛੀ ਆ, ਤੇ ਵੇਲ ਵੂਲ ਤੁਸੀਂ ਚੈੱਕ ਕਰੋ, ਲੰਬਾਈ ਲੰਬੂਈ ਬੜੀ ਆ, ਠੀਕ ਆ ਜੀ।
ਬਹੁਤ ਚੰਗੀ ਵੱਡੀ ਵੈੜ ਆ ਸੰਧੂ ਸਾਹਿਬ, ਕੋਈ ਛੋਟੀ ਨਹੀਂ ਆ। ਹਾਂ
ਤੇ ਥਣਾਂ ਤੋਂ ਇੱਕ ਵਾਰੀ ਤੁਸੀਂ ਨਾਰਮਲੀ ਜੱਜ ਕਰ ਜਾਓਗੇ ਵੀ ਚੁਆਈ ਕਿਹੋ ਜਿਹੀ ਲੱਗੀ ਹੋਊ ਕਰਮਾਂ ਵਾਲੀ ਨੂੰ। ਆਹ ਦੇਖੋ, ਠੀਕ ਆ ਗਗਨ, ਅੱਗੇ ਨੈਕਸਟ ਜਿਹੜੀ ਆਪਣੇ ਕੋਲ ਆ ਵੱਛੀ ਆ ਗਈ ਆ।
ਸੰਧੂ ਸਾਹਿਬ ਦੂਜਾ ਸੂਆ ਜੀ, ਇਹਦੇ ਮਗਰੀ ਵੱਛੀ ਜੋ 7-8 ਦਿਨਾਂ ਦੀ ਸੂਈ ਆ, ਬੱਚਾ ਜੋ ਉਹਦਾ।
ਲਓ ਜੀ, ਹਾਂਜੀ, 8-7 ਦਿਨਾਂ ਦੀ।
ਹਾਂਜੀ ਹਾਂਜੀ,
ਲਓ ਵੀ 8-7 ਦਿਨਾਂ ਦੀ ਸੂਈ ਹੈ, ਦੂਜਾ ਸੂਆ ਵਹਿੜ ਤੁਹਾਨੂੰ ਦਿਖਾਉਣ ਲੱਗੇ ਆਪਾਂ, ਸੈਕਿੰਡ ਨੰਬਰ ਤੇ ਆ, ਮਗਰ ਵੱਛੀ ਆ, ਮੈਲੇ ਮੂਲੇ ਤੋਂ ਸਟਾਰਟ ਹੋ ਗਈ ਆ।
ਮੈਲਾ ਵੈੜ ਮਾਰਨ ਦੀ ਆ, ਮੈਲੇ ਤੋਂ ਹੋ ਗਈ ਆ। ਹੁਣ ਸੰਧੂ ਸਾਹਿਬ 16 ਹੋਵੇ 17 ਕਿਲੋ ਦੁੱਧ ਆ ਰੈਡੀ ਆ, ਜਿਹੜਾ ਆਪਾਂ ਚਵਾ ਕੇ ਦੇਣਾ ਬਿਲਕੁਲ।
ਠੀਕ ਆ ਭਰਾ, ਠੀਕ ਆ ਵੀ ਚੋਣ ਜਾਣ ਦੀ ਐਨ ਪੂਰੀ ਖਰੀ ਆ।
ਹਾਂਜੀ, ਚੋਣ ਮੈਂ ਨਾ ਸੰਧੂ ਸਾਹਿਬ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਐਡੀ ਖਬਰਦਾਰ ਚੋਣ ਦੀ, ਗੱਲਾਂ ਹੀ ਗਾਂ।
ਲਓ ਵੀ, ਸੋ ਚਵਾਈ ਚ ਵੀ ਇੱਕ ਨੰਬਰ ਆ, ਠੀਕ ਆ ਜੀ। 8-7 ਦਿਨਾਂ ਦਾ ਸੂਆ, 8-7 ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ ਹਾਂਜੀ,
ਤੇ ਕੱਦ ਦਾ ਵੀ ਠੀਕ ਹੈ ਜੀ, ਜਿਹੜੀ ਪਹਿਲੀ ਵਹਿੜ ਤੁਹਾਨੂੰ ਦਿਖਾਈ ਆ, ਕੱਦ ਦਾ ਵੀ ਪੂਰਾ ਵੱਡਾ।
ਵੱਡੀ ਵੱਡੀ ਸੰਧੂ ਸਾਹਿਬ।
ਇਸ ਵਕਤ 16 17 16 17 ਗਗਨ।
ਇਹਦਾ ਸੰਧੂ ਸਾਹਿਬ, ਇਹਦਾ ਨਾ ਤੁਹਾਨੂੰ ਮੈਂ ਵਿੱਚੇ ਜ਼ਿਕਰ ਕਰ ਦਿੰਦਾ।
ਆ ਦੱਸੋ ਜੀ।
ਇਹਦਾ ਕਿਸੇ ਬੰਦੇ ਨਾਲ ਆਪਣਾ ਸੌਦਾ ਆਇਆ ਸੀ 2 ਵਜੇ, ਉਹਨਾਂ ਨੇ 2-2.5 ਕਿਲੋ ਚੋਈ ਆ।
ਆ। ਆ।
ਠੀਕ ਹੈ ਜੀ। ਬਾਕੀ 16 ਦੀ ਫੁੱਲ ਗਾਰੰਟੀ ਹੋਊਗੀ, ਉਹ ਮੁੜ ਕੇ ਪੈਸੇ ਕਰਦੇ ਉਧਾਰ, ਆਪਾਂ ਦਿੱਤੀ ਨਹੀਂ ਆ।
ਹਾਂ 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 ਹਾਂ,
ਬਾਕੀ ਚੋਣ ਵੈੜ ਫਿੱਟ ਹੋਊਗੀ ਫੁੱਲ, ਇਹ ਨਹੀਂ ਵੀ ਕੋਈ ਥਣ ਵੱਧ ਘੱਟ ਹੋਊ ਜਾਂ ਕੋਈ ਭੂਰ ਛੱਟਾ ਹੋਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ 16 ਲੀਟਰ ਦੋਸਤੋ ਇਸ ਵਕਤ ਦੁੱਧ ਆ, 8-7 ਦਿਨਾਂ ਦੀ ਸੂਈ ਦੇ ਥੱਲੇ।
ਇਹਦੇ ਵੱਛੀ ਮਗਰ ਜੋ।
ਬਾਕੀ ਢਾਂਚੇ ਢੂੰਚੇ ਦੀ ਵੱਡੀ ਆ, ਵੱਛੀ ਮਗਰ ਆ, ਠੀਕ ਹੈ ਜੀ।
ਹਾਂ
ਮਗਰ ਫੀਮੇਲ ਕਾਫ ਆ ਗਿਆ। ਸੋ ਵੈੜ ਤੁਸੀਂ ਇੱਕ ਵਾਰੀ ਚੈੱਕ ਕਰੋ ਵੇਖ ਕੇ, ਠੀਕ ਹੈ ਜੀ। ਤੇ ਆਹ ਜਿਹੜੀ ਬਣਾਵਟ ਆ ਵੈੜ ਦੀ, ਬਾਕੀ ਚੋਣ ਚਾਣ ਦਾ ਪਸ਼ੂ ਕੋਈ ਮਾੜਾ ਨਹੀਂ ਹੁੰਦਾ ਮੇਰਾ ਭਰਾ, ਇੱਥੇ ਆਣ ਕੇ ਚੁਆਈ ਕਰ ਲੈ ਭਾਵੇਂ।
ਸੰਧੂ ਸਾਹਿਬ, ਪਸ਼ੂ ਚੋਣ ਦਾ ਮਾੜਾ ਹੋਊਗਾ ਤਾਂ ਇੱਥੇ ਮੰਗਾਵਾਂਗੇ।
ਠੀਕ ਹੈ ਭਰਾ।
ਹਾਂ, ਬਾਕੀ ਦੁੱਧ 16 ਕਿਲੋ ਹੈ, ਫੁੱਲ ਕੰਡੇ ਵਾਲਾ ਦੁੱਧ ਹੋਊਗਾ,
ਹਾਂਜੀ ਹਾਂਜੀ, ਆਹ ਦੇਖੋ ਜੀ, ਬਾਕੀ ਹਵਾਨਾ ਜਿਹੜੇ ਬਿਲਕੁਲ ਨਾੜਾਂ ਨੂੜਾਂ ਵੇਖੋ ਹਵਾਨੇ ਚੱਡੇ ਤੇ, ਮਿਲਕ ਵੇਨ ਕਾਫੀ ਮੋਟੀ, ਠੀਕ ਹੈ ਜੀ।
ਬਹੁਤ ਠੰਡੀ ਠਾਰ ਵਾ। ਹਾਂ,
ਤੇ ਹੈ ਠੰਡੀ ਧੀਰੀ ਆ, ਤੇ ਕੋਈ ਵੰਗਾ ਰੱਸੀ ਪਾ ਕੇ ਕਿਸੇ ਭਰਾ ਨੇ ਖੁਸ਼ੀ ਹੈ ਕਿ ਵੰਗਾ ਰੱਸੀ ਪਾ ਲਵੇ, ਠੀਕ ਆ।
ਮਤਲਬ ਹੀ ਕੋਈ ਨਹੀਂ ਵੰਗਾ ਪਾਉਣ ਦਾ ਸੰਧੂ ਸਾਹਿਬ।
ਇਹ ਗਗਨ ਅੱਜ 16 ਲੀਟਰ ਦੇ ਥੱਲੇ ਹਾਜ਼ਰ ਆ, ਇਹ ਕਿੰਨੇ ਦੇ ਦੇ ਰਿਹਾ ਵੀਰ ਅੱਜ?
ਸੰਧੂ ਸਾਹਿਬ ਕੋਈ ਮੁੱਲ 70 ਨਹੀਂ ਕਰਨਾ ਤੇ ਬਿਲਕੁਲ 65 ਦੀ ਵੱਛੀ ਦੇਣੀ ਆ ਆਪਾਂ।
ਹਾਂ, 65,000 ਦੀ।
ਹਾਂ, ਉਹ ਚੋਂ ਕੋਈ ਛੋਟ ਛੱਪਾ ਹੀ ਹੋਣਾ ਬਸ, ਕੋਈ ਹਜ਼ਾਰ ਖੰਡ ਕਰ ਦਾਂਗੇ, ਬਿਲਕੁਲ 64 ਦੀ ਜੱਸ ਨੂੰ ਦੇਣੀ ਆ।
ਕਿੰਨਾ ਕੁ ਛੋਟ ਛੱਪਾ? 64,000 ਦੀ।
ਹਾਂ, ਬਾਕੀ ਸੰਧੂ ਸਾਹਿਬ ਦੁੱਧ ਵੀ ਵੈੜ ਜ਼ਿਆਦਾ ਨਹੀਂ, 21-22 ਕਿਲੋ ਭਰ ਦੂਗੀ, ਹਲੇ ਵੈੜ ਮਾਲੇ ਤੇ ਚੱਲੀ ਹੁਣ।
ਲਓ ਵੀ 64,000 ਦੀ। ਲਓ ਵੀ ਭਰਾਵੋ 64,000 ਦੀ ਵੱਛੀ ਮਿਲ ਜੂਗੀ।
ਹਾਂ
ਮਗਰ ਵੀ ਵੱਛੀ ਆ, ਵੇਖੋ ਬਹੁਤ ਪਿਆਰਾ ਬੱਚਾ ਮਗਰ, ਠੀਕ ਆ ਜੀ, ਮਗਰ ਵੱਛੀ ਆ। ਤੇ 64,000 ਦੀ ਜੈਸ ਨੂੰ ਆ। ਅੱਗੇ ਇੱਕ ਹੋਰ ਕ੍ਰਾਸ ਆਪਾਂ ਤੁਹਾਨੂੰ ਵੈੜ ਦਿਖਾ ਦਿੰਦੇ ਆ, ਇਹ ਵੀ ਕ੍ਰਾਸ ਆ, ਇੱਕ ਰੰਗ ਬਿਲਕੁਲ ਬਲੈਕ ਆ।
ਇਹ ਸੰਧੂ ਸਾਹਿਬ ਪਰਸੋਂ ਰਾਤ ਦੀ ਸੂਈ, ਵੱਛਾ ਮਗਰ ਜੇ ਉਹਦੇ।
ਠੀਕ ਹੈ ਵੀਰੇ।
ਹਾਂਜੀ, ਇਹਦੇ ਥੱਲੇ ਸੰਧੂ ਸਾਹਿਬ ਹੁਣ 15-16 ਕਿਲੋ ਇਹਦੇ ਥੱਲੇ ਰੈਡੀ ਹੋਊਗਾ।
ਹਾਂਜੀ,
ਮਰਜ਼ੀ ਵੰਗਾ ਪਾਓ ਤੇ ਮਰਜ਼ੀ ਨੂੰ ਨਾ ਪਾਓ, ਬਹੁਤ ਠੰਡੀ ਆ, ਜਿੱਦਾਂ ਮਰਜ਼ੀ ਥੱਲੇ
ਠੀਕ ਹੈ ਜੀ। ਇਸੇ ਤਰ੍ਹਾਂ ਬਹਿ ਕੇ ਚਵਾਈ ਕਰਦੇ ਆ, ਮੈਂ ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ।
ਵੰਗੇ ਦਾ ਮਤਲਬ ਹੀ ਕੋਈ ਨਹੀਂ ਸੰਧੂ ਸਾਹਿਬ।
ਆਹ ਦੇਖੋ ਜੀ,
ਹਾਂ, ਏਦਾਂ ਹੀ ਆਵੇ ਥਣ ਫੜੀ ਫਿਰੋ ਕਰਮ ਵਾਲੀ ਦੇ, ਥੋੜਾ ਕੋਈ ਹੋ ਜਾ ਸ਼ੂਕਰ ਪਾਣਾ। ਹਾਂ,
ਆਹ ਦੇਖੋ ਜੀ। ਲਓ ਵੀ ਠੀਕ ਆ ਜੀ। ਵੈਸੇ ਦੋਸਤੋ ਵੰਗਾ ਰੱਸੀ ਪਾਉਣ ਦੀ ਲੋੜ ਕੋਈ ਨਹੀਂ ਗੀ, ਠੰਡੀਆਂ ਧੀਰੀਆਂ ਨੇ।
ਹਲੇ
ਅੱਗੇ ਕਿਸੇ ਭਰਾ ਦੀ ਖੁਸ਼ੀ ਹੈ, ਭੈਣਾਂ ਨੇ ਚਵਾਈ ਕਰਨੀ ਆ ਨਾਰਮਲ ਤੇ।
ਤਾਂ ਆਪਾਂ ਪਸਮਾਈ ਨਹੀਂ ਆ ਕਰਮ ਵਾਲੀ, ਪਸਮਾਉਣ ਤੋਂ ਬਿਨਾਂ ਹੀ ਧਾਰਾਂ ਮਾਰਦੇ ਆ।
ਹਾਂ ਲੈ ਵੀ ਜਿਵੇਂ ਆਪਾਂ ਗੱਲ ਕਰਦੇ ਆ ਵੀ ਇੱਕ ਪੈਰ ਇੱਕ ਥਾਂ ਤੋਂ ਦੂਜੀ ਥਾਂ ਤੇ ਪੈਰ ਪੁੱਟ ਕੇ ਨਹੀਂ ਕਰਦੀ ਗੀ, ਠੀਕ ਆ।
ਤੇ ਸੂਆ ਸੰਧੂ ਸਾਹਿਬ ਇਹਦਾ ਵੀ ਦੂਜਾ ਜੋ।
ਦੂਜਾ ਸੂਆ ਚ 3 ਦਿਨ ਹੋ ਗਿਆ ਸੂਈ ਨੂੰ।
ਹਾਂ, ਆਵੇ ਵੱਛਾ ਜੋ ਇਹਦਾ ਜਿਹੜਾ।
ਠੀਕ ਆ ਜੀ, ਠੀਕ ਆ। ਸੋ ਮਗਰ ਇਹਦੇ ਬੱਚਾ ਆ ਗਿਆ ਤੇ ਕੋਈ ਕ੍ਰਾਸ ਮੰਨ ਲਵੇ, ਠੀਕ ਆ ਜੀ, ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲਵੇ ਤੇ ਵੱਡੀ ਆ, ਜਿਵੇਂ ਇੱਕ HF ਵੈੜ ਆਪਾਂ ਵੇਖਦੇ ਆ ਵੱਡੇ ਕੱਦ ਕਾਠ ਦੇ ਵਿੱਚ। ਆਹ ਕਰੋ ਚੈੱਕ ਜੀ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈਆਂ ਨੇ ਵੈਸੇ, ਠੀਕ ਆ ਜੀ। ਠੰਡੀ ਧੀਰੀ ਆ, ਕਿਉਂਕਿ ਉਹ ਚੈੱਕ ਆਪਾਂ ਕਰਾਉਣਾ ਹੁੰਦਾ, ਕੋਈ ਭੂਰ ਛੱਟਾ ਨਾ ਹੋਵੇ ਤੇ ਪਸ਼ੂ ਠੰਡਾ ਧੀਰਾ, ਠੀਕ ਆ।
ਸੰਧੂ ਸਾਹਿਬ ਜਿੰਨਾ ਆਪਣੇ ਤੋਂ ਮਾਲ ਕਿਸੇ ਦੇ ਘਰ ਜਾ ਕੇ ਤੇ ਭੈਣ ਵੀਰ ਨੂੰ ਛੱਡ ਮਾਰੇ, ਮਾਲ ਇੱਥੇ ਲੱਦ ਕੇ ਭੇਜ ਦੇ।
ਆ ਠੀਕ ਆ ਜੀ।
ਹਾਂ
ਇਸ ਵਕਤ ਕਿੰਨਾ ਬੋਲਾ ਦੱਸਿਆ?
ਸੰਧੂ ਸਾਹਿਬ 16 ਆਊਗਾ, 15 ਫੁੱਲ ਗਿਣੋ ਤੁਸੀਂ। ਤੀਜੇ ਦਿਨ ਦੀ ਸੂਈ ਹਲੇ।
ਲਓ ਵੀ, ਲਓ ਵੀ, ਠੀਕ ਹੈ ਜੀ।
ਵੇਖੋ ਜੀ, ਭਾਵੇਂ ਇੱਥੇ ਹੀ ਬੈਠੇ ਰਹੋ ਕਰਮਾਂ ਵਾਲੀ ਥੱਲੇ। ਇਹ ਥੋੜਾ ਕਿ ਉਹੋ ਜਿਹਾ ਸ਼ੂਕਰਪਨ ਨਹੀਂ ਲੈਣਾ, ਲੈਣਾ ਗੋਕਾ ਠੰਡਾ।
ਹਾਂ, ਤੇ ਕਮਾਲ ਹੋ ਗਈ ਹੈ ਹਨਾ।
ਕਮਾਲ ਕਮਾਲ ਆ।
ਲਓ ਵੀ ਭਰਾਵੋ, ਠੀਕ ਹੈ ਜੀ। ਅੱਜ ਤੀਜੇ ਦਿਨ ਦੇ ਦੌਰਾਨ ਕੋਈ 16 ਕਿਲੋ 15 ਕਿਲੋ ਦੇ ਕੋਈ ਸੌਦਾ ਕਰ ਲਓ, 15 ਕਿਲੋ ਬੋਲੇ ਬੋਲਾ ਤੇ ਥਣ ਲੰਬਾ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਇੱਕ ਰੰਗ ਆ, ਕੱਦ ਕੁੱਦ ਪੂਰਾ ਵੱਡਾ, ਠੀਕ ਹੈ ਜੀ, ਮਜ਼ਬੂਤ ਆ। ਪਿੰਡੇ ਪੁੰਡੇ ਵਾਲੇ ਪਾਸੋਂ ਵੇਖੋ ਤੁਸੀਂ, ਪੂਰੀ ਮਜ਼ਬੂਤੀ ਦੇ ਵਿੱਚ ਵੈੜ ਆ। ਆਹ ਦੇਖੋ, ਠੀਕ ਆ। ਸੋ ਮਗਰ ਬੱਚਾ ਇਹਦੇ ਤੇ ਪੂਰੀ ਫਿੱਟ ਫਾਟ ਆ, ਠੀਕ ਹੈ ਜੀ, ਬਿਲਕੁਲ ਛਾਂਟ ਵਾਲਾ ਸਰੀਰ।
ਮੈਂ ਨਾ ਸੰਧੂ ਸਾਹਿਬ ਬਹੁਤ ਚੰਗੀ, ਭਾਵੇਂ ਮਗਰਲੇ ਬੰਨੇ ਉਹਦੀ ਹੱਥ ਲਾਈਏ ਜੇ ਕਰਮਾਂ ਵਾਲੀ ਦੇ, ਇਹ ਥੋੜਾ ਵੀ ਸ਼ੂਕਰਪਨ ਹੈਗਾ।
ਹਾਂ, ਨਹੀਂ ਨਹੀਂ, ਸ਼ੁਕਰ ਹੁੰਦੀ ਤੇ ਇੰਨੇ ਚਿਰ ਤੇ ਗਗਨ ਕੀ ਤੋਂ ਕੀ ਬਣ ਜਾਂਦਾ
ਹਾਂ, ਇੰਨੇ ਚ ਨੂੰ ਵੱਛੇ ਲਾ ਕੇ ਸੁੱਟੇ ਹੋਣਾ ਮੈਨੂੰ, ਵੇਖ ਲਓ।
ਆ। ਬਹੁਤ ਵਧੀਆ। ਲੈ ਵੀ ਗਗਨ, ਇਹਦਾ ਮੁੱਲ ਦੱਸ ਵੀਰੇ। ਅੱਜ 15 ਕਿਲੋ ਬੋਲੇ ਬੋਲਾ ਕਰਮ ਵਾਲੀ ਥੱਲੇ, ਬਾਕੀ ਸੇਵਾ ਕਿਸੇ ਦੀ ਚੰਗੀ ਸੇਵਾ ਵਾਲੀ ਤੇ ਆ
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ 65000 ਕਰ ਲਈਏ, 63,000 ਦੀ ਜੈਸ ਨੂੰ ਦੇਣੀ ਆ ਬਿਲਕੁਲ ਆਪਾਂ।
63,000 ਦੀ।
ਹਾਂ, ਉਹ ਚੋਂ ਕੋਈ ਛੋਟ ਛੱਪਾ ਹੀ ਹੋਣਾ ਜੋ ਕੋਈ 100 200।
ਲਓ ਵੀ,
ਬਾਕੀ ਸੰਧੂ ਸਾਹਿਬ 20 ਕਿਲੋ ਦੁੱਧ ਬਣਾ ਦੂਗੀ ਸੌਖਾ।
ਹਾਂ, ਲਓ ਵੀ 63,000 ਦੀ ਇਹ ਤੁਹਾਨੂੰ ਅੱਜ ਮਿਲ ਜੂਗੀ, ਠੀਕ ਹੈ ਜੀ।
ਹਾਂ, 63,000 ਦੀ ਬਿਲਕੁਲ, ਉਹ ਚੋਂ ਆਪਾਂ ਛੋਟ ਛੱਪਾ ਹੀ ਕਰਨਾ।
ਸੋ ਛੋੜ ਛੱਪੇ ਰਹਿ ਗਏ ਵਿੱਚੋਂ, ਮੌਕੇ ਤੇ ਮਾਨਤਾ ਨਹੀਂ ਹੋਣਗੇ, ਠੀਕ ਹੈ ਜੀ।
ਹਾਂ
ਸੋ 63,000। ਅੱਗੇ ਇੱਕ ਨੈਕਸਟ ਤੁਹਾਨੂੰ ਦਿਖਾਉਣੇ ਆ,
ਸੰਧੂ ਸਾਹਿਬ ਪਹਿਲਾ ਸੂਆ, ਚਾਰ ਦੰਦ ਜੋ, ਚੌਗੀ ਵੱਛੀ ਜੋ, 13 14 13 14 ਕਿਲੋ ਹੋਣੇ ਦੇ ਥੱਲੇ ਦੁੱਧ ਰੈਡੀ ਹੋਊਗਾ।
ਚੌਕੀ ਵੱਛੀ ਆ ਗਈ ਹੈ, ਕ੍ਰੋਸ ਅੰਗ ਆ। ਹਾਂ, 4 ਕੁ ਦਿਨ ਦਾ ਸਮਾਂ ਹੋਇਆ।
ਚੌਥੇ ਕੁ ਦਿਨ ਦੀ ਸੂਈ ਜੋ, ਪੰਜਵੇਂ ਦਿਨ ਦੀ, 4-5 ਦਿਨ ਦਾ ਸਮਾਂ ਆ।
ਲਓ ਵੀ 4 ਕੁ ਦਿਨ ਦਾ ਸਮਾਂ ਹੋਇਆ, ਠੀਕ ਹੈ ਜੀ।
13 ਕਿਲੋ ਦੀ ਫੁੱਲ ਗਾਰੰਟੀ ਹੋਊਗੀ, ਭਾਵੇਂ ਕੋਈ ਆਨਲਾਈਨ ਮੰਗਾਵੇ।
ਆਓ ਬੱਚਾ ਮਗਰ, ਬੱਚੀ ਹੈ ਬੱਚਾ।
ਹਾਂਜੀ ਹਾਂਜੀ, ਆਵੇ ਵੱਛਾ ਵੱਛਾ ਵੱਛਾ,
ਲਓ ਵੀ, ਠੀਕ ਹੈ ਜੀ। 13 14 ਚ 13 14 ਲੀਟਰ ਬੋਲਾ ਹੀ ਆ।
ਬੋਲਾ ਬੋਲਾ, 13 ਦੀ ਤਾਂ ਫੁੱਲ ਗਾਰੰਟੀ ਹੋਊਗੀ ਜੀ।
ਲਓ ਵੀ 13 ਲੀਟਰ ਦੀ ਦੋਸਤੋ ਪੂਰੀ ਗਾਰੰਟੀ ਵੀਰ ਕਹਿ ਰਿਹਾ, ਠੀਕ ਹੈ ਜੀ। ਤੇ ਪਲੂਣ ਪਹਿਲਾਂ ਵੱਛੀ ਸੂਈ ਹੈ, ਮੂੰਹੋਂ ਚੌਕੀ ਆ। ਤੇ ਆਹ ਦੇਖੋ ਤੁਸੀਂ ਇੱਕ ਵਾਰੀ, ਠੀਕ ਆ ਜੀ। ਇਹ ਗਗਨ ਸਿੰਘ ਨਾਪ ਤੋਲ ਕੇ ਜੇ ਦੇਣੀ, ਨਾਪ ਤੋਲ ਕੇ ਜੇ
ਮੈਂ ਨਾ ਦੇ ਦਾਂਗੇ, ਫਿਕਰ ਨਾ ਕਰੋ,
ਕੋਈ ਵੀਰ ਆਖੇ ਵੀ ਪੰਜ ਅੱਡੇ ਘੁੰਮ ਕੇ ਆ ਗਿਆ, ਨਹੀਂ ਮਿਲੀ ਤੇ ਫਿਰ ਲੈਣ ਆਏ ਆ।
ਦੇ ਦਾਂਗੇ ਦੇ ਦਾਂਗੇ।
ਲਓ ਵੀ ਵੱਛੀ ਚੈੱਕ ਕਰੀ ਚਲੋ, ਠੀਕ ਹੈ ਜੀ। ਪਹਿਲਾ ਸੂਆ ਪਲੂਣ ਵੱਛੀ ਸੂਈ ਹੈ ਵੀ 13 ਕਿਲੋ ਬੋਲਾ ਬੋਲਾ ਕਰਮ ਵਾਲੀ ਥੱਲੇ, ਠੀਕ ਹੈ ਜੀ। ਮਗਰ ਵੱਛਾ ਹੈ ਤੇ ਬਾਕੀ ਚੋਣ ਚਵਾ ਦੇ ਪਸ਼ੂ ਕੋਈ ਮਾੜੇ ਨਹੀਂਗੇ, ਕਿਉਂਕਿ ਪਹਿਲਾਂ ਹੀ ਤਸੱਲੀਆਂ ਕਰਕੇ ਲਿਆਂਦੇ ਜਾਂਦੇ ਆ।
ਕੋਈ ਸੰਧੂ ਸਾਹਿਬ ਥਣ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਹੋਊਗਾ।
ਆਹ ਦੇਖੋ ਵੀ,
ਬਹੁਤ ਠੰਡੀ ਕਰਮ ਵਾਲੀ।
ਠੀਕ ਹੈ ਜੀ।
ਬਾਕੀ ਥਣ ਵੀ ਪਸਮ ਕੇ ਬਹੁਤ ਕਰ ਜਾਂਦੀ ਹੈ ਮਗਰਲਿਆਂ ਦੀ, ਮਗਰਲਿਆਂ ਦੋਵਾਂ ਥਣਾਂ ਚਵਾਈ ਹੁੰਦੀ, ਗਾੜੀ ਗਾੜੀ ਲੈਣ ਹੁੰਦੀ ਆ।
ਹਾਂ
ਹਾਂਜੀ,
ਠੀਕ ਆ। ਲੈ ਵੀ ਗਗਨ, ਕੀ ਡਿਮਾਂਡ ਆ?
ਇਹ ਤੋਹਫਾ ਹੀ ਆ। ਸੰਧੂ ਸਾਹਿਬ ਮੁੱਲ ਭਾਵੇਂ 45 ਕਰਾ ਲਓ, 46 ਕਰਾ ਲਓ, 44 ਦੀ ਬਿਲਕੁਲ ਦੇ ਦੇਣੀ ਆਪਾਂ।
44,000 ਦੇ।
ਹਾਂ,
ਹੋਰ ਕੀ ਲੈਸ ਕਰਦਾ ਵਿੱਚੋਂ,
ਕੋਈ ਕਰ ਦਾਂਗੇ ਮੌਕੇ ਤੇ ਮਾਨਤਾਨ, 500 ਹੋਰ ਛੱਡ ਦਾਂਗੇ।
ਮੌਕਾ ਹੀ ਏ।
43.5 ਦੀ ਬਿਲਕੁਲੋਂ ਦੇਣੀ ਆ। ਬਾਕੀ ਆਪਣੇ ਘਰ ਕੋਈ ਚਾਰ ਡੰਗ ਚੋਵੇ, ਜੇ 13 ਤੋਂ ਦੁੱਧ ਘੱਟ ਹੋਊ ਫਿਰ ਦੱਸਿਆ ਕੇ।
43.5 ਦੀ। ਹਾਂ ਚਲੋ ਵੀ 43,500 ਦੀ।
ਹਾਂ ਬਸ ਜੈਸ
ਚਲੋ ਵੀ ਮਗਰ ਬੱਚਾ ਇਹਦੇ, ਠੀਕ ਆ ਜੀ।
ਆ ਗਈ ਜਰਸੀ।
ਅੱਗੇ ਨੈਕਸਟ ਆ ਗਈ ਆਪਣੇ ਕੋਲ ਜਰਸੀ।
ਇਹ ਜਰਸੀ ਵੈੜ ਆ ਗਈ, ਉਹ ਪਰਸੋਂ ਰਾਤ ਦੀ ਸੂਈ ਜੋ, ਤੇ ਤੋਂ 11-12 ਕਿਲੋ ਬੋਲਾ ਹੀ ਹੋਊਗਾ।
ਹਾਂ ਹਾਂ ਠੀਕ ਹੈ ਜੀ।
ਮਗਰ ਜਰਸੀ ਦਾ ਬੱਚਾ ਜੋ ਇਹਦੇ।
ਇਹ ਅੱਜ ਤੀਜਾ ਕਿ ਚੌਥਾ ਦਿਨ?
ਅੱਜ ਤੀਜਾ ਦਿਨ ਹੋ ਗਿਆ ਇਹਨੂੰ।
ਤੀਜਾ ਦਿਨ ਹੈ ਅੱਜ।
ਆਵੇ ਜਰਸੀ ਦਾ ਬੱਚਾ ਮਗਰ।
ਮਗਰ ਬੱਚਾ ਆ ਗਿਆ।
ਵੱਛੀ ਵੱਛੀ।
ਲਓ ਵੀ।
ਜਰਸੀ ਵੱਛੀ, ਜਰਸੀ ਦੀ ਵੱਛੀ ਆ।
ਠੀਕ ਆ ਜੀ, ਠੀਕ ਆ ਸਰਦਾਰਾ,
ਆ ਲੱਤ ਜੀ ਕੱਢ ਦੋ।
ਇਹਦੇ ਭੂ
ਮਗਰ ਵੱਛੀ ਆ, ਠੀਕ ਆ ਜੀ। ਆ ਵੇਖੋ, ਹਾਂ ਲੈ ਵੀ
ਅੱਜ ਮਹਾਰਾਜ ਅੱਜ ਵੱਛੇ ਜੇ ਵੱਛਾ ਹੈ ਤਾਂ ਵੀ ਵੱਛੀ ਹੋਊਗੀ। ਅੱਜ ਸਰਦਾਰ ਸਾਹਿਬ ਆਏ ਵਿਆਹ ਤੋਂ, ਅਸੀਂ ਜੱਟ ਨੇ ਪੀਤੀ ਐਂਟੀ ਡਿਊਟੀ।
ਅੱਜ ਆ ਲਓ ਵੀ ਮਗਰ ਵੱਛੀ ਹੈ। ਅੱਜ ਤੀਜਾ ਕਿ ਦਿਨ ਬੋਲਾ ਗਗਨ ਕਿੰਨਾ ਦੱਸਿਆ, ਇੱਕ ਵਾਰੀ ਦੱਸ ਦਈਏ।
ਸੰਧੂ ਸਾਹਿਬ 11-12 11-12 ਕਿਲੋ ਹੋਊਗਾ ਹੁਣ।
ਲਓ ਵੀ 11-12 ਲੀਟਰ ਬੋਲੇ ਬੋਲਾ, ਠੀਕ ਹੈ ਜੀ। ਅੱਜ ਤੀਜਾ ਕੁ ਦਿਨ ਹੋਊਗਾ।
ਹਾਂ,
ਮਗਰ ਵੱਛੀ ਹੈ, ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ, ਆਪ ਵੀ ਜਰਸੀ ਆ। ਹੈ ਪਹਿਲਾ ਸੂਆ ਹੀ ਹੈ ਨਾ?
ਨਹੀਂ ਦੂਜਾ ਸੂਆ ਸੰਧੂ ਸਾਹਿਬ।
ਸਰਦਾਰ ਕਹੀ ਜਾਂਦਾ ਪਹਿਲਾ
ਨਹੀਂ, ਉਹ ਸਰਦਾਰ ਅੱਜ ਵਿਆਹ ਚੋਂ ਆਏ ਆ।
ਆ, ਤਾਂ ਲੱਗਣ ਡਿਆ ਨਾ।
ਆਹੋ, ਬਾਕੀ ਇਹਨਾਂ ਵੀ ਦੁੱਧ 15-16 ਕਿਲੋ ਭਰੀ ਜਾਊਗੀ ਸੌਖਾ।
ਠੀਕ ਆ ਜੀ।
ਹਾਂਜੀ,
ਲਓ ਵੀ ਕਰੀ ਚੱਲੋ ਚੈੱਕ, ਠੀਕ ਆ ਜੀ। ਸੋ ਜਰਸੀ ਬਰੀਡ ਦੇ ਵਿੱਚ ਆ ਤੇ ਇਸ ਵਕਤ ਕੋਈ 13 12 13 13 ਲੀਟਰ ਬੋਲਾ ਹੀ ਬੋਲਾ, ਠੀਕ ਆ ਜੀ। ਬਿਲਕੁਲ ਫਿੱਟ ਲੇਵੇ ਦੀ ਆ, ਬੰਦ ਲੇਵੇ ਦੀ ਆ, ਠੀਕ ਆ ਜੀ।
ਫੋਟੋਆਂ ਲਵਾ।
ਆਹ ਕਰੋ ਚੈੱਕ ਜੀ।
ਬਾਕੀ ਚੋਣ ਚਾਣ ਬਹੁਤ ਚੰਗੀ ਹੈ ਵੀ।
ਲੈ ਵੀ ਗਗਨ, ਕੀ ਡਿਮਾਂਡ ਕਰਦਾ ਇਹਦੀ?
ਸੰਧੂ ਸਾਹਿਬ 50,000 ਚ ਮਾਣ ਤਾਣ ਨਹੀਂ ਕਰਨਾ ਆਪਾਂ।
ਇਕੱਠੇ 50,000 ਚੋਂ ਨਹੀਂ
ਆਹੋ, ਇੱਕ ਨਾ ਕਰ ਦਈਏ ਤੇ।
2000 ਛੱਡ ਦੇ ਕੇ ਅੱਜ ਪੀਤੀ ਪਾਤੀ ਉਹ
ਸੰਧੂ ਸਾਹਿਬ ਗੱਲ ਮੁੱਕਦੀ ਇਹ ਆ ਵੀ ਇਹਦਾ 45 ਵਾਲਾ ਵੀ ਕੋਈ ਫੋਨ ਨਾ ਲਾਵੇ,
ਮੇਰਾ ਭਰਾ ਵਾ।
ਹੈ
45,000 ਵਾਲਾ ਵੀ ਫੋਨ ਨਾ ਲਾਵੇ ਕੋਈ।
ਵੀ ਦੋ ਛੱਡਣਾ
46,000 ਦੀ ਬਿਲਕੁਲ ਜੈਸ ਨੂੰ ਦੇਣੀ ਆ।
ਅੱਜ ਤੇ ਨੌਕੇ ਵਾਲਾ ਕੰਮ ਹੋ ਗਿਆ।
ਵੀ 4000 ਦਾ ਤਾਂ।
4000 ਹੀ ਦਾਤਾ, ਖੁੱਲੀਆਂ ਛੋਡਾਂ।
ਲਓ ਵੀ ਬਿਲਕੁਲ, ਲਓ ਵੀ 46,000 ਦੀ।
ਹਾਂ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਇਹਨੂੰ, ਕੋਈ ਕੁਛ ਕਰਨ ਦੀ ਲੋੜ ਨਹੀਂ ਆ।
ਹਾਂ
ਬਾਕੀ ਵੱਛੀ ਬੜੀ ਮਗਰ ਪਿਆਰੀ ਆ।
ਹਾਂ, ਨਹੀਂ ਵੱਛੀ ਵੀ ਚੰਗੀ ਆ, ਮਗਰ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ, ਠੀਕ ਆ ਜੀ।
ਹਾਂਜੀ,
ਸੋ 46,000 ਦੀ ਇਹ ਤੁਹਾਨੂੰ ਮਿਲ ਜੂਗੀ ਅੱਜ।
ਬਸ
ਸੋ ਬੋਲੇ ਤੇ ਚੱਲਣ ਡਈ ਆ। ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ ਆ, ਤੋਹਫਾ ਥੋੜੇ ਟਾਈਮ ਤੱਕ ਜਿਹੜਾ ਸੂਸਵਾ ਪੈਣਾ ਗਗਨ।
ਮੈਂ ਨਾ ਇਹਨੇ ਬਸ ਨਾ ਇਹਨੇ ਦੇਣੀ ਵੱਛੀ ਵੇਖੀ ਕਰਮ ਵਾਲੀ ਨੇ।
ਹਾਂ
ਵੇਖੋ ਚਾਰ ਦੰਦ ਜੋ ਵੱਛੀ,
ਵੇਖੋ ਜੀ ਦੰਦ,
ਆ ਲੈ ਵੀ,
ਤੇ ਦੂਜਾ ਸੂਆ ਸੂਣ ਦਈ ਚਾਰ ਦੰਦ ਵੇਖ ਲਓ।
ਵਾਹ ਜੀ ਵਾਹ।
ਤੇ ਪਹਿਲੇ ਇਹਨਾਂ ਦਾ ਦੁੱਧ ਇਹਦਾ 20 ਕਿਲੋ ਦਾ ਰਿਕਾਰਡ ਰਿਹਾ ਜੋ, ਭਾਵੇਂ ਏਦਾਂ ਹੀ ਥੱਲੇ ਬੈਠੇ ਰਹੋ ਕਰਮ ਵਾਲੀ ਦੇ। ਵੇਖ ਲਓ।
ਲੈ ਵੀ
ਇਹ ਵੀ ਇੱਕ ਤੋਹਫਾ ਹੀ ਆ ਸੰਧੂ ਸਾਹਿਬ।
ਬਿਲਕੁਲ ਤੋਹਫਾ ਤੋਹਫਾ ਹੀ ਹੈ ਜੀ। ਇਹ ਜਿਹੜੀਆਂ ਬਿਲਕੁਲ ਦੰਦਾਂ ਦੇ ਵਿੱਚ ਹੀ ਕਰਮ ਵਾਲੀ ਵੇਖੋ ਚੌਗੀ, ਇਹਦੇ ਦੂਜਾ ਸੂਆ ਸੂ ਪੈਣ ਲੱਗੀ ਆ।
ਆ ਮੇਰੇ ਵੀਰ ਦਾ।
ਹਾਂ, ਬੜੀ ਠੰਡੀ ਸੀਲ ਆ ਕਰਮ ਵਾਲੀ। ਬਸ ਪੁੱਤ ਵੱਛੀ ਦੇ ਕੇ ਇਹਨੂੰ ਖਵਾ ਬੋਲੀ ਬੋਲੀ ਹੈਂ।
ਆ ਖਵਾਊਗੇ ਕਰਮ ਵਾਲੀ।
ਹਾਂ,
ਲਓ ਵੀ ਇਹ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਸ ਵੱਛੀ ਨੇ ਸੂਣਾ, ਠੀਕ ਹੈ ਜੀ। ਚੌਗੀ ਆ, ਬਾਕੀ ਕਨਫਰਮ ਤੁਹਾਨੂੰ ਆਪਾਂ ਮੂੰਹ ਫੜ ਕੇ ਵੀ ਜਿਹੜਾ ਮੂੰਹੋਂ ਦੰਦੀ ਵੀ ਚੈੱਕ ਕਰਾਤੀ ਆ।
ਆ ਜਾ ਪੁੱਤ ਇਹਨੂੰ ਆ ਜਾ।
ਤੇ ਸਾਈਡਾਂ ਵਾਲੀਆਂ ਬਿਲਕੁਲ ਛੇਕਦੇ ਤੇ ਕੰਨੀ ਵਾਲੇ ਦੁੱਧ ਦੰਦ ਆ।
ਸੋ ਤਿਆਰੀ ਤੇ ਆਵਾਂ ਧਾਵਾਂ ਤੇ ਆ ਕਰਮਾਂ ਦੀ, ਠੀਕ ਹੈ ਜੀ। ਪੂਰੀ ਬੰਤਰ ਬੁੰਤਰ ਤੁਸੀਂ ਵੇਖ ਸਕਦੇ ਜੀ।
ਭੱਲੇ ਸੰਧੂ ਸਾਹਿਬ, ਇੰਨੀ ਇਹਨੇ ਹੋਰ ਬਣ ਜਾਣਾ ਬੱਚਾ ਚੱਟ ਚੱਟ ਕੇ।
ਤੇ ਮੈਨੂੰ ਲੱਗਦਾ ਵੀ ਆਪਣੇ ਭੈਣ ਭਰਾਵਾਂ ਨੂੰ ਵਿਖਾਉਂਦੇ ਵਿਖਾਉਂਦੇ ਕੱਲ ਤੱਕ ਇਹਦੇ ਸੂਸਵਾ ਪੈਣੀ ਤੇ ਪਾਲਟੀ ਬਣ ਜਾਣੀ ਆ।
ਇਹ ਮੈਂ ਨਾ ਜਿਹੜਾ ਸਵੇਰੇ ਵੀਰ ਮੇਰਾ ਫੋਨ ਲਾਇਆ, ਉਹ ਜਾ ਕੇ ਬੋਲੀ ਖਾਊ ਇਹਦੀ।
ਵੀ ਪਾਲਟੀ ਬਣ ਜਾਣੀ ਹੈ, ਦੱਸ ਹੀ ਦੇਵਾਂਗੇ ਵੀ ਵੱਛੀ ਹੈ ਕਿ ਬੱਚਾ।
ਉਹ ਤੁਹਾਨੂੰ ਮੈਂ ਫੋਨ ਤੇ ਕੰਫਰਮ ਕਰ ਦੂੰਗਾ।
ਲਓ ਵੀ ਭਰਾਵੋ, ਠੀਕ ਹੈ ਜੀ।
ਹਾਂ, ਬਾਕੀ ਸੰਧੂ ਸਾਹਿਬ ਜਦੋਂ ਬੱਚਾ ਚੱਟ ਚੱਟ ਕੇ ਇੰਨੀ ਹੋਰ ਵੱਛੀ ਬਣੂਗੀ।
ਚੱਡੇ ਚੁੱਡੇ ਲਈ ਬੜੀ ਸਾਫ ਆ। ਆਹ
ਵੱਛੀ ਰਹੀ ਆ ਖੁੱਲੀ ਫਾਰਮ 'ਚ, ਤਾਂ ਕਰਕੇ ਝੱਬੂ ਦੀ ਔਲ ਕਰਦੀ ਆ।
ਹਾਂ, ਚੰਗੀ ਹੈ। ਲਓ ਜੀ, ਫੇਸ ਫੂਸ ਕੁਆਲਿਟੀ ਕਰੋ, ਪਲੀ ਗੁਲੀ ਵੇਖੋ, ਠੀਕ ਹੈ ਜੀ।
ਆਜਾ ਪੁੱਤ,
ਵੈਸੇ ਹੁਣ ਸੂਣ ਸਵਾਉਣ ਤੋਂ ਪਹਿਲਾਂ ਕਰਮਾਂ ਵਾਲੀ ਜਿੰਨੇ ਵੀ ਆ ਪੂਰੀ ਫਿੱਟ ਆ ਤੇ ਪੂਰੀ ਸਵੀ ਆ, ਠੀਕ ਹੈ ਜੀ। ਤੇ ਸੂ ਸਵਾ ਕੇ ਥੋੜਾ ਜਿਹਾ ਪਸ਼ੂ ਇੱਕ ਵਾਰੀ, ਕਿਉਂਕਿ ਐਨੀਮਲ ਦੇ ਅੰਦਰੋਂ ਕੋਈ ਨਾ ਕੋਈ ਜਿਹੜਾ ਬੱਚਾ ਦੋਸਤੋ ਜਦੋਂ ਜਨਮ ਲੈਂਦਾ, ਥੋੜਾ ਜਿਹਾ ਪਸ਼ੂ ਕਿਤੇ ਨਾ ਕਿਤੇ ਤਹਿ ਲਾਉਂਦੇ ਆ। ਬਾਕੀ ਸੋਹਣਾ ਹਵਾਨਾ ਚੱਡਾ, ਠੀਕ ਆ ਜੀ।
ਆ ਢਿੱਲਾਂ ਢੁੱਲਾਂ ਸਾਰੀਆਂ ਕੱਢ ਜਾਣੀਆਂ ਨੇ।
ਸੂ ਸਵਾ ਕੇ ਹੋਰ ਨਿਖਰ ਆਊਗੀ।
ਹਾਂ
ਲੈ ਵੀ ਗਗਨ, ਅੱਜ ਕਿੰਨੇ ਦੀ ਦੇ ਰਿਹਾ ਵੀਰ?
ਸੰਧੂ ਸਾਹਿਬ, ਮੁੱਲ ਦਾ ਕੋਈ ਆਪਾਂ 75 ਨਹੀਂ ਕਰਨਾ, ਕੋਈ 74 ਨਹੀਂ ਕਰਨਾ, 71000 ਦੀ ਬਿਲਕੁਲ ਦੇਣੀ ਆ।
ਹਾਂਜੀ, 71000 ਦੀ।
ਹਾਂ, ਬਾਕੀ ਵੱਛੀ ਇੰਨਾ ਵੀ ਦੁੱਧ 20 ਤੋਂ 22 ਕਿਲੋ ਭਰ ਦੂਗੀ ਸੌਖਾ।
ਚਲੋ ਵੀ ਹਾਂ, ਲਓ ਵੀ 71000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ, 71000 ਦੀ।
ਹਾਂਜੀ,
ਸੋ ਇੱਕੋ ਜਿਹਾ ਥਣ ਹੈ, ਇੱਕੋ ਜਿਹਾ ਬਿਲਕੁਲ ਪੱਧਰ ਬੈਕ ਸਾਈਡ ਤੋਂ, ਠੀਕ ਆ। ਵੱਛੀ ਪਸੰਦ ਆਊਗੀ ਤੇ ਵੱਛੀ ਨੇ ਵੱਛੀ ਧਰ ਦਿੱਤੀ ਤੇ ਗੱਲਾਂ ਗਾਂਹ ਦੀਆਂ ਹੋ ਜਾਣੀਆਂ।
ਮੈਂ ਨਾ ਧਰ ਦੂਗੀ ਸੰਧੂ ਸਾਹਿਬ, ਬਾਕੀ ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਆ।
ਚਲੋ ਜੀ, ਲੈ ਵੀ ਗਗਨ, ਕੰਧ ਛੋਟੀ ਹੋ ਗਈ ਤੇ ਵਹਿੜ ਵੱਡੀ ਆ ਗਈ ਹੈ।
ਵੈੜ ਵੱਡੀ ਹੋ ਗਈ ਆ, ਸਹੀ ਗੱਲ ਆ।
ਹੈ ਬਿਲਕੁਲ ਫੁੱਲ ਵੱਡੇ ਹਾਈਟ ਕੱਦ ਬੁੱਤ ਦੇ ਵਿੱਚ ਇੱਕ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਨਗ ਦਿਖਾਉਣਾ।
ਸੰਧੂ ਸਾਹਿਬ, ਕੰਨੀਆਂ ਵਾਲੇ ਦੰਦ ਨੀ ਇਹਨੇ ਬਰਾਬਰ ਕੀਤੇ।
ਅੱਛਾ ਜੀ, ਵੀ ਜਵਾਨ ਜਮੂਨ ਹੁੰਦੀ ਪਈ ਹੈ ਜੀ ਫਿਰ।
ਦੂਜਾ ਸੂਆ ਜੋ ਕਰਮ ਵਾਲੀ ਦਾ ਆ, ਜਵਾਨ ਹੁੰਦੀ ਪਈ ਆ।
ਠੀਕ ਹੈ ਵੀਰੇ,
ਵੱਛੀ ਵੱਡੀ ਬਹੁਤ ਜ਼ਿਆਦੀ ਆ।
ਲਓ ਜੀ ਕਰੋ ਚੈੱਕ। ਸੋ ਪੂਰੇ ਢਾਂਚੇ ਢੂੰਚੇ ਦੀ ਬੜੀ ਵੱਡੀ ਹੈ, ਕੁੜੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ, ਠੀਕ ਹੈ ਜੀ। ਕਰਮਾਂ ਵਾਲੀ ਸ਼ੁਰੂ ਹੁੰਦੀ ਤੇ ਬੈਕ ਸਾਈਡ ਮੁੱਕਣ ਦਾ ਨਾਂ ਨਹੀਂ ਲੈਂਦੀ ਕਿ ਬੇਲ ਬੂਲ ਕਰੋ ਚੈੱਕ। ਸਪੈਸ਼ਲ ਲੰਬੀ ਪੂਰੇ ਕੱਦ ਬੁੱਤ ਵਾਲੀ ਫੁੱਲ ਵੱਡੀ ਹੈ, ਵੀ ਕੋਈ ਭਰਾ ਆਪਣਾ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਆਈਡੀਆ ਲਾ ਕੇ ਆਇਓ।
ਸੰਧੂ ਸਾਹਿਬ, ਜਿਹੜਾ ਮਰਜ਼ੀ ਵੀਰ ਮੇਰਾ 32 33 ਕਿਲੋ ਦੁੱਧ ਦੀ ਗਾਰੰਟੀ ਲੈ ਕੇ ਜਾਵੇ।
ਠੀਕ ਹੈ ਜੀ।
ਹਾਂਜੀ,
ਮੈਂ ਵੀ ਕਹਿੰਦਾ ਵੀ ਤਿਆਰੀ ਤੇ ਲੈ ਜਾਓ 2-4 ਦਿਨ ਹਜੇ।
ਕੱਢ ਦੂਗੀ 2 ਦਿਨ।
ਲਓ ਵੀ 2 ਦਿਨ ਦੋਸਤੋ ਕੱਢ ਜਾਊਗੀ, ਠੀਕ ਹੈ ਜੀ। ਹੈ ਨੂੰ ਤੋੜ ਕੇ ਦਿਖਾ ਦੇ। ਲੈ ਵੀ ਕਰੋ ਚੈੱਕ ਜੀ, ਬਿਲਕੁਲ ਫਾੜੀ ਵਾਲਾ ਹਵਾਨਾ ਚੱਡਾ ਤੇ ਕੱਦ ਵੱਡਾ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ ਆ, ਵੈੜ ਰਹੀ ਆ ਖੁੱਲੀ ਕਰਮ ਵਾਲੀ, ਉਹਦਾ ਕਰਕੇ ਪਹੂ ਕਾਲਾਪਨ ਮਾਸਾ ਕਰਦਾ ਵਾ।
ਹੂੰ ਹੂੰ
ਬਹੁਤ ਚੰਗੀ ਵੱਛੀ ਆ।
ਲਓ ਵੀ ਬਾਕੀ ਵਿਰਲ ਬੰਦ ਆਪਸੀ ਥਣਾਂ ਦੀ ਚੰਗੀ ਹੈ, ਠੀਕ ਹੈ ਜੀ। ਬਾਕੀ ਬਲੈਡਰ ਬੰਨੀ ਖੜੀ ਹੈ ਕਰਮਾਂ ਵਾਲੀ।
ਉਹ ਹੈਗੀ ਉਹਦੇ ਨਾਲ।
ਲੈ ਵੀ ਗਗਨ, ਮੁੱਲ ਭਾਊ ਤੋਂ ਨਾ ਕਰਾ ਲਈਏ।
ਭਾਊ ਤੋਂ ਕਰਾ ਲਓ।
ਕਿਹਦਾ ਵੱਧ ਛੋਟਾ ਹੋ ਜਾਣਾ। ਭਾਊ ਜੀ ਕੀ?
ਮੈਂ ਤਾਂ ਨਾ ਇੱਕ ਦਸ ਕਰੀਏ ਹੁਣ।
ਲੈ ਆ ਜਾਓ ਇਧਰ ਨੂੰ।
ਹਾਂ।
ਕਰਾ ਲਾ ਭਾਊ ਤੋਂ।
ਹੋਰ।
ਇੱਕ 10 ਕਰੀਏ।
ਸੰਧੂ ਸਾਹਿਬ, ਇਹਦਾ ਨਾ ਆਪਾਂ
ਮੈਂ ਦੱਸ ਕੋਈ ਗੱਲ ਨਹੀਂ,
ਨਹੀਂ ਕੋਈ ਸ਼ੱਕ ਨਹੀਂ, ਭਾਵੇਂ 1.25 ਕਰੋ।
ਪਤਾ ਕੀ ਆ ਸੰਧੂ ਸਾਹਿਬ,
ਵੱਛੀ ਵੀ ਹੈਗੀ ਆ
ਆਹੋ, ਭਾਵੇਂ 1.25 ਕਰੀਏ ਆਪਾਂ, ਕੋਈ ਗੱਲ ਨਹੀਂ।
ਆਪਾਂ ਤੇਰੀ ਵੀ ਮਰਜ਼ੀ ਨਾਲ ਚੱਲਣਾ ਨਾ।
ਹਾਂ
ਸੰਧੂ ਸਾਹਿਬ, ਇਹ ਆਪਾਂ ਪਰਸੋਂ ਪਾਈ ਸੀ ਵੀਡੀਓ ਚੌਥ ਵਿੱਚ, ਜਿੱਦਾਂ ਆਪਾਂ ਉਧਰ ਪਾਈ ਸੀ।
ਹਾਂ ਹਾਂਜੀ
ਉਦੋਂ ਕੱਚੀ ਹੈ ਜੇ।
ਉਦੋਂ ਕੱਚੀ ਹੋਵੇ ਪੱਕੀ ਹੋਵੇ, ਆਪਾਂ ਗੱਲ ਕਰਨੀ ਸੋਨੇ ਵਰਗੀ।
ਆਹ
ਤੁਹਾਨੂੰ ਪਤਾ ਵੀ ਮੈਨੂੰ ਪੈ ਗਈ ਸੀ ਮੁਸੀਬਤ ਥੋੜੀ ਕੁ, ਮੇਰਾ ਫੋਨ ਰਿਹਾ 2 ਦਿਨ ਬੰਦ ਆ।
ਹਾਂਜੀ ਹਾਂਜੀ, ਆ ਬਿਲਕੁਲ ਬਿਲਕੁਲ,
ਉਹ ਮੋਗੇ ਦੇ ਬੰਦੇ ਵੈੜ ਲੈਂਦਾ ਸੀ, ਉਦੋਂ ਆਪਣੇ ਸਹੁਰਾ ਸਾਹਿਬ ਇਦਾਂ ਪੂਰੇ ਹੋ ਗਏ, ਉਹਦਾ ਕਰਕੇ ਮੇਰੇ ਤੋਂ 2 ਦਿਨ ਫੋਨ ਨਹੀਂ ਖੋਲਿਆ ਗਿਆ।
ਹਾਂ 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 ਬਿਲਕੁਲ।
ਠੀਕ ਹੈ ਜੀ, ਵੈੜ ਤਾਂ ਰਹਿ ਗਈ ਆ, ਤਾਂ ਕਰਕੇ ਵੈੜ ਦੋਹਰੇ ਪਾਈ, ਨਹੀਂ ਤੁਹਾਨੂੰ ਪਤਾ ਆਪਾਂ ਦੋਹਰੇ ਕਦੀ ਪਸ਼ੂ ਪਾਇਆ ਨਹੀਂ।
ਫੋਨ ਫਾਨ ਟੈਂਟ ਨਹੀਂ ਹੋਏਗਾ, ਭਾਵੇਂ ਆਉਂਦੇ ਬੇਸ਼ੱਕ ਰਹੇ ਹੋਣ।
ਫੋਨ ਬੜੇ ਆਉਂਦੇ ਰਹੇ ਆ, ਪਤਾ ਕੀ ਆ, ਤੁਹਾਨੂੰ ਪਤਾ ਫਿਰ ਨਹੀਂ ਇਹੋ ਜਿਹੇ ਕੰਮ ਤੇ ਫੋਨ ਨਹੀਂ ਚੁੱਕਿਆ ਜਾਂਦਾ।
ਹਾਂ, ਨਹੀਂ ਚੁੱਕੇ ਜਾਂਦੇ ਬਿਲਕੁਲ, ਇਹ
ਹਾਂ, ਬਾਕੀ ਵੱਛੀ ਯਾਰ ਕੀ ਦੁੱਧ 30-32 ਕਿਲੋ ਨਾ ਵੈੜ ਭਰੇ ਦੁੱਧ ਤੇ ਫਿਰ ਫਾਇਦਾ ਕੀ ਵੈੜ ਦਾ।
ਸਹੀ ਹੈ ਜੀ।
ਹਾਂਜੀ
ਲਓ ਵੀ ਵੈੜ ਵੱਡੀ ਹੈ, ਠੀਕ ਹੈ ਜੀ। ਬਾਕੀ ਮੁੱਲ ਆਪਾਂ ਪੁੱਛ ਲੈਂਦੇ, ਮੁੱਲ ਤੇ ਨਹੀਂ ਏਡਾ ਵੱਡਾ ਆ, ਨਹੀਂ ਹੈਗੀ ਆ ਜੀ।
ਹੈਗੀ ਇੰਨੇ ਰੁਪਈਆਂ ਦੀ ਉਹਦਾ
ਸੰਧੂ ਸਾਹਿਬ, ਮੁੱਲ ਆਪਾਂ
ਦੱਸਦੀ।
ਹਾਂ,
ਕੋਈ ਐਵੇਂ ਜ਼ਿਆਦਾ ਨਹੀਂ ਕਰਨਾ, ਕੋਈ 85 ਨਹੀਂ ਕਰਨਾ, ਇਹ 82,000 ਦੀ ਵੱਛੀ ਆਪਾਂ ਦੇਣੀ ਆ, ਉਹ ਚੋਂ ਵੀ ਛੋਟ ਛੱਪਾ ਕਰ
ਕੀ ਆਂਦੇ ਜੀ?
ਨਹੀਂ, 85 ਦੀ ਦੇਈਏ, ਮੈਂ ਨਿੱਕੀ ਜਿਹੀ ਗੱਲ ਕਰਤੀ ਉਹਨੇ।
ਦਾਂਗੇ, ਕੋਈ ਗੱਲ ਨਹੀਂ,
ਕੀ ਆਂਦੇ ਜੀ? 110 ਕਿੱਥੇ ਤੇ 85 ਕਿੱਥੇ?
ਕੋਈ ਗੱਲ ਨਹੀਂ ਆ।
ਆਹੋ, ਇਹ ਤੇ ਗੱਲ ਹੀ ਹੈਗਾ।
ਅੱਜ ਤੁਹਾਨੂੰ ਦੱਸਿਆ ਜੱਟ ਨੇ ਅੱਜ ਹੈਂਡਰ ਪੇਪਰ ਐਂਟੀਕਿਊਟੀ ਪੀਤੀ ਆ, ਅੱਜ ਜੱਟ ਪੂਰਾ ਖੁਸ਼ ਹੈ, ਵਿਆਹ 'ਚ ਆਇਆ, ਸਵੇਰ ਦਾ ਫਨ ਫਨ ਕਰਨ ਡਿਆ ਆ।
ਨਹੀਂ ਨਹੀਂ, ਅੱਜ ਆਪਾਂ ਜਾਇਜ਼ ਹੀ ਦੇਣੇ ਆ, ਛਦਾਈ ਨਹੀਂ ਜੇ ਭਰਾ ਸਾਡਾ ਸਿਆਣਾ ਬੜਾ, ਪੂਰਾ ਪੱਧਰ ਜਿਹਾ ਮੁੱਲ ਕਰਕੇ ਦੇਣਾ। ਹਾਂ, ਨਹੀਂ ਖੁਸ਼ ਹੋ ਗਏ ਫਿਰ ਥੱਲੇ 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 ਨੂੰ ਆਉਣਾ ਚਾਹੀਦਾ,
ਆਪਾਂ ਤੇ
ਇਹ ਖੁਸ਼ ਹੋ ਗਿਆ ਜੱਟ, ਥੋੜਾ ਤਾਂ ਨੂੰ ਚਲੇ ਗਿਆ ਜ਼ਿਆਦਾ ਅੱਜ।
ਖੁਸ਼ ਹੋ ਕੇ ਤਾਂ ਨੂੰ ਚੜਦਾ। ਅੱਛਾ ਅੱਛਾ,
ਵੇਚ ਵੀ ਇੰਨੇ ਦੀ ਦਿਆਂਗੇ ਆਖੇ ਸਵੇਰੇ।
ਹਾਂ ਹਾਂ
ਨਹੀਂ ਵਿਕਦੀ ਆ ਵੈੜ, ਵਿਕਦੀ ਆ, ਬਾਜ਼ਾਰ ਬੜਾ ਭਾਰਾ ਚੱਲਣ ਡਿਆ ਕੰਮ ਸਾਰੇ ਪਾਸੇ
ਹਾਂ
ਇੱਕ ਦਸ ਦੀ ਵੀ ਆਖੇ ਵੇਚਦੀ ਆ ਤਾਂ ਲੰਮਾ ਪੈ ਜਾਂਦਾ ਵਾ।
ਨਾ। ਕਿੰਨੇ 82 ਦੀ, ਕਿੰਨੇ ਦੀ?
82,000 ਤੇ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, 82,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ, ਛੋਟ ਛੱਪਾ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਹਾਂਜੀ ਕੋਈ ਗੱਲ ਨਹੀਂ ਸੰਧੂ ਸਾਹਿਬ।
ਤੇ ਬਾਕੀ ਹਾਸੇ ਨਾਲ ਹਾਸਾ ਤੇ ਮਖੌਲ ਨਾਲ ਮਖੌਲ।
ਬਸ ਬਸ
82,000 ਦੀ ਇਹ ਤੁਹਾਨੂੰ ਮਿਲ ਜੂਗੀ ਬਾਤ, ਠੀਕ ਆ ਜੀ। ਸੋ ਵੱਡੀ ਆ ਤੇ ਦੁੱਧ ਕਿੰਨਾ ਚਵਾ ਦੂਗੀ ਦੋਸਤੋ, ਕਿਸੇ ਭਰਾ ਦੀ ਸੇਵਾ ਤੇ ਡਿਪੈਂਡ।
ਸੰਧੂ ਸਾਹਿਬ, 32-33 ਕਿਲੋ ਦੁੱਧ ਸੌਖਾ ਚਵਾਊਗੀ ਵੱਛੀ। ਹਾਂ ਹਾਂ, ਵੈੜ ਬੜੀ ਵੱਡੀ ਆ।
ਦੇਣਾ ਚਾਹੀਦਾ ਇੰਨਾ ਦੁੱਧ ਦੇ, ਤਗੜੀ ਵੈੜ ਆ। ਬਿਲਕੁਲ ਜੀ ਬਿਲਕੁਲ। ਲਓ ਵੀ ਇੱਧਰ ਦੋਸਤੋ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਟੋਟਲ 6, ਪੰਜ ਵਹਿੜਾਂ ਤੁਹਾਨੂੰ ਮੌਕੇ ਤੇ ਜਿਹੜੀਆਂ ਸੂਈਆਂ, ਛੇਵੀਂ ਪੂਰੀ ਤਿਆਰੀ ਤੇ ਵੱਛੀ ਹੈ ਵੀ ਕੋਈ ਘੰਟੇ ਡੇਢ ਘੰਟੇ ਤੱਕ ਸੂ ਪੂਗੀ।
ਤਿਆਰੀ ਤੇ ਸੰਧੂ ਸਾਹਿਬ ਦੇ ਦੂਗੀ, ਘੰਟੇ ਤੋਂ ਪਹਿਲਾਂ ਬੱਚਾ ਦੇ ਦੂਗੀ ਕਰਮ ਵਾਲੀ।
ਆ ਦੇਖੋ ਜੀ, ਸੋ ਚੌਗੀ ਵੱਛੀ ਆ,
ਹਾਂ
ਸੂਈਆਂ।
ਪਹਿਲੀਆਂ ਦੇ ਵਿੱਚ ਕੈਚ ਕਰਨ ਵਾਲੀ ਗੱਲਬਾਤ ਆ। 71,000 ਦਾ ਮੁੱਲ ਆ, ਠੀਕ ਆ ਜੀ। ਤੇ ਸੂਸ ਪਊਗੀ, ਉਹਦੀ ਤੁਸੀਂ ਅਪਡੇਟ ਲੈ ਲਿਓ ਗਗਨ ਤੋਂ, ਜੇਰ ਜੂਰ ਪ੍ਰੋਪਰ ਪਈ ਦੀ ਗੱਲਬਾਤ, ਕਿਹੜਾ ਬੱਚਾ ਆਇਆ, ਫੀਮੇਲ ਆ ਮੇਲ ਆ, ਠੀਕ ਆ ਜੀ।
ਹਾਂ
ਤੇ ਇਹ ਜਿਹੜੀਆਂ ਵਹਿੜਾਂ ਸੂਈਆਂ ਨੇ, ਇਹਨਾਂ ਦੇ ਬੱਚੇ ਆਪਾਂ ਤੁਹਾਨੂੰ ਦਿਖਾ ਦਿੱਤੇ। ਹੁਣ ਮੌਕੇ ਤੇ ਬੌਲਾ ਤੇ ਬੌਲੇ ਤੇ ਕਾਊਂਟ ਕਰਾਤਾ, ਦੁੱਧ ਤੁਹਾਨੂੰ ਆਪਾਂ ਦੁੱਧ ਤੇ ਕਾਊਂਟ ਕਰਵਾਤਾ, ਠੀਕ ਆ ਜੀ।
ਸੰਧੂ ਸਾਹਿਬ, ਹਲੇ ਕੋਈ ਕੱਚਾ ਬੋਲਾ ਆਊਗਾ, ਦੁੱਧ ਪੱਕਾ ਕਿਸੇ ਦਾ ਨਹੀਂ ਹਲੇ ਬਣਿਆ।
ਬੌਲੇ ਬੋਲੇ ਕੱਚੇ ਦੁੱਧ 'ਚ ਤੁਰੇ ਫਿਰਦੇ ਪਏ,
ਕੱਚੇ ਦੁੱਧ ਚ ਹੀ ਆ ਕਰਮ ਵਾਲੀਆਂ।
ਠੀਕ ਹੈ।
ਹਾਂਜੀ,
ਲੈ ਵੀ ਗਗਨ, ਇੱਕ ਨੰਬਰ ਵੀਰਿਆ ਬੋਲ ਆਪਦੇ।
8847507397।
ਆ ਠੀਕ ਆ ਭਰਾ, ਹਾਂ ਬਹੁਤ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਅੱਜ ਤਾਂ ਦੂਰੀ ਤੀਰੀ ਵਾਰ ਹਾਲ ਚਾਲ ਪੁੱਛਣ ਡਏ ਜੀ,
ਨਹੀਂ ਨਹੀਂ, ਗੱਲ ਪਿਆਰ ਦੀ ਹੁੰਦੀ ਆ।
ਪਿਆਰ ਦੀ ਗੱਲ ਆ।
ਬਸ ਬਸ।
ਲਓ ਵੀ ਭਰਾਵੋ, ਵੱਡੀ ਗਿਣਤੀ ਦੇ ਵਿੱਚ ਐਨੀਮਲ ਆਉਂਦੇ ਰਹਿੰਦੇ ਆ ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ।
ਹਾਂ
ਤੇ ਅੱਜ ਭਾਊ ਗੁਰਮੇਲ ਸਿੰਘ ਉਹਨਾਂ ਨਾਲ ਵਾਰ-ਵਾਰ ਜੀ ਕਰਦਾ ਵੀ ਐ ਨਹੀਂ ਐਂ ਕਰਕੇ ਦਿਖਾਈਏ।
ਹੋਰ ਸੰਧੂ ਸਾਹਿਬ, ਕੀ ਹਾਲ ਚਾਲ?
ਮੈਂ ਨਾ ਹਾਲ ਚਾਲ ਵੇਖੋ, ਫੇਰ ਪੁੱਛਣ ਲੱਗ ਪਏ ਵੀ।
ਹਾਲ ਤੇ ਹਾਲ ਚੜੇ ਪਏ ਅੱਜ।
ਨਹੀਂ, ਵਿਆਹ
ਅੱਜ ਸਾਡੀ 11 ਵਜੇ ਦੇ ਵਿਆਹ ਤੇ ਆ।
ਸਾਨੂੰ ਵਿਆਹ ਵਿਆਹ ਤੋਂ ਬਾਅਦ ਫਿਰ ਇੱਧਰ ਹੀ ਹੁੰਦਾ ਫਿਰ।
ਹਾਂ, ਵਿਆਹ ਤੋਂ ਬਾਅਦ ਹਾਲ ਚਾਲ ਹੀ ਹੁੰਦਾ।
ਹਾਂ, ਰੰਗ ਰੁੰਗ ਭਖੇ ਪਏ, ਪਰ ਇਹਨਾਂ ਵੀ ਸੂਰਜ ਡੁੱਬ ਗਿਆ, ਪਰ ਰੰਗ ਰੁੰਗ ਫਿਰ ਵੀ ਭਖੇ ਪਏ ਅੱਜ।
ਗਲੋ ਨਹੀਂ ਰਹਿਣੀ ਆ।
ਗਲੋ ਇਤਨੇ ਰਹਿਣੀ ਆ।
ਹੈ।
ਮੱਛੀਆਂ ਮੱਛੀਆਂ ਚੱਲਦੀਆਂ, ਤੈਨੂੰ ਪਤਾ ਵਾ।
ਅੱਛਾ ਅੱਛਾ।
ਹਾਂ।
ਸਵੇਰੇ ਫੇਰ ਵਿਆਹ 'ਚ ਹੀ ਆਪਾਂ।
ਅੱਛਾ ਜੀ, ਤੇ ਸਾਨੂੰ ਕਿਤੇ ਸੱਦਾ ਪੱਤਰ ਘਲਾ ਦਿਆ ਕਰੋ।
ਤੈਨੂੰ ਵਿਖਾਉਣੇ ਸਵੇਰੇ, ਆ ਜਾ। ਤੈਨੂੰ ਸਵੇਰੇ ਤੜਕੇ ਤੋਂ ਸੱਦਾ ਪੱਤਰ, ਆ ਜਾ ਤੇ ਆਪਾਂ ਵੇਹਨੇ ਦੋਵੇਂ ਭਰਾ।
ਚਲੋ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਵੀ ਇਹ ਸਨ ਭਾਊ ਗੁਰਮੇਲ ਸਿੰਘ ਹੋਣੀ ਤੇ ਵੀਰ ਗਗਨ ਤੋਂ ਆਪਾਂ ਪੂਰੀ ਡਿਟੇਲ ਤੁਹਾਡੇ ਨਾਲ।
ਬਸ ਐ ਸੋਹਣੇ ਸੋਹਣੇ ਕਮੈਂਟ ਕਰੋ ਵੀਰ ਮੇਰੇ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ। ਤਗੜੇ ਹੋ ਗਏ ਲਾਈ ਜਾਓ ਠੱਪੇ।
ਬਸ ਜੀ ਬਸ। ਤੇ ਮੇਰਾ ਭਰਾ ਇੱਕ ਫਰਜ਼ ਬਣਦਾ ਸਾਰੇ ਵੀਰਾਂ ਦਾ, ਠੀਕ ਹੈ ਜੀ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ।
ਬਸ ਜੀ ਬਸ। ਹਾਂ,
ਵਪਾਰੀ ਵੀਰ ਨੂੰ ਬਿਲਕੁਲ ਇੱਕ ਹਲੂਣਾ ਮਿਲਦਾ, ਐਪਰੀਸ਼ੀਏਟ ਹੁੰਦਾ ਬੰਦਾ, ਠੀਕ ਹੈ ਜੀ।
ਹੌਸਲਾ ਹੁੰਦਾ ਸੰਧੂ ਸਾਹਿਬ ਹਰ ਇੱਕ ਨੂੰ, ਹਰ ਇੱਕ ਨੂੰ ਆਸ ਹੁੰਦੀ ਇਹੋ ਹੀ।
ਹਾਂ, ਬਸ ਜੀ ਬਸ।
ਬਸ ਜੀ ਬਸ, ਕਰਮਾਂ ਵਾਲੀਆਂ ਆਉਂਦੀਆਂ ਜਾਂਦੀਆਂ ਰਹਿਣ, ਏਦਾਂ ਹੀ ਨਵੀਆਂ ਨੁਰੀਆਂ ਰਹਿਣ।
ਹਾਂਜੀ ਹਾਂਜੀ, ਬਿਲਕੁਲ
ਮਾਲ ਕੱਢ ਕੱਢ ਕੇ ਲਿਆਉਂਦੇ ਆ, ਦੁੱਧ ਪਿਆਈ ਜਾਂਦੇ ਆ ਆਪਾਂ ਕਰਮਾਂ ਵਾਲੀਆਂ ਦਾ।
ਠੀਕ ਹੈ ਜੀ,
ਏਦਾਂ ਹੀ ਗੁਰੂ ਰਾਮਦਾਸ ਹਰ ਇੱਕ ਨੂੰ ਪਿਆਵੇ।
ਬਿਲਕੁਲ ਵੀਰੇ।
ਬਸ ਜੀ ਬਸ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।